Rajvir Jawanda ਦੀ ਗੱਲ ਕਰੀਏ, ਲਗਾਤਾਰ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ ਔਰ ਜਿਸ ਢੰਗ ਦੇ ਨਾਲ ਅੰਦਰੋਂ ਜਾਣਕਾਰੀ ਮਿਲੀ ਹੈ ਕਿ ਰਿਸਪੌਂਡ ਕਰਨਾ ਉਹਨਾਂ ਨੇ ਸ਼ੁਰੂ ਕਰ ਦਿੱਤਾ ਹੈ। ਮਾਂ ਜਦੋਂ ਮਿਲਣ ਗਈ ਤੇ ਅੱਖਾਂ ਦੇ ਵਿੱਚ ਅਥਰੂ ਆ ਗਏ। ਔਰ Surjit Khan ਸਾਡੇ ਨਾਲ ਨੇ, ਕੱਲ ਵੀ ਇੱਥੇ ਮੌਜੂਦ ਸੀ। ਤੁਸੀਂ ਵੀ ਅੱਜ ਵੇਖਿਆ ਹਾਲਾਤ, ਸੁਧਾਰ ਹੈ ਅੱਜ ਸਿਹਤ ਦੇ ਵਿੱਚ ਕਾਫੀ?
ਬਾਈ ਜੀ, ਅੱਜ ਦੱਸ ਰਹੇ ਨੇ ਡਾਕਟਰ ਵੀ ਸੁਧਾਰ ਬਹੁਤ ਜ਼ਿਆਦਾ ਤੇ ਥੋੜ੍ਹਾ ਥੋੜ੍ਹਾ ਸੁਧਾਰ ਪੈ ਰਿਹਾ ਕਾਫੀ, 60% ਦੱਸ ਰਹੇ ਆ ਡਾਕਟਰ, ਕਹਿੰਦੇ ਵੀ ਸੁਧਾਰ ਹੈ। ਸੋ ਬਹੁਤ ਗੁੱਡ ਨਿਊਜ਼ ਆ ਸਾਰਿਆਂ ਲਈ, ਸਾਰਿਆਂ ਦੀ ਦੁਆਵਾਂ ਕੰਮ ਆਈਆਂ।
ਕਹਿੰਦੇ ਮਾਂ ਜਦੋਂ ਮਿਲਣ ਗਈ, ਮਾਂ ਨੇ ਸਿਰ ਤੇ ਹੱਥ ਫੇਰਿਆ ਤੇ ਅੱਖਾਂ ਦੇ ਵਿੱਚੋਂ ਅਥਰੂ ਆ ਗਏ।
ਇਹਦਾ ਮਤਲਬ ਇਹੀ ਇਹ ਗੁੱਡ ਨਿਊਜ਼ ਹੈ। ਬਹੁਤ ਚੰਗਾ ਲੱਗਿਆ ਜਦੋਂ ਉਹਨਾਂ ਨੇ ਕਹਿੰਦੇ ਵੀ ਮਾਂ ਨੇ, ਉਹ ਪਹਿਲਾਂ ਵੀ ਕੱਲ੍ਹ ਜਦੋਂ ਹੱਥ ਫੇਰਦੇ ਸੀਗੇ ਉੱਤੇ ਤੇ ਕੋਈ ਰਿਸਪੌਂਡ ਨਹੀਂ ਕਰ ਰਹੇ ਸੀਗੇ। ਅੱਜ ਜਦੋਂ ਉਹਨਾਂ ਨੇ ਉਹਦੇ ਉੱਤੇ ਹੱਥ ਫੇਰਿਆ ਤੇ ਇਹਦੀ ਅੱਖ 'ਚੋਂ ਹੰਝੂ ਆਏ ਆ, ਇਹਦਾ ਮਤਲਬ ਬਾਡੀ ਰਿਸਪੌਂਡ ਕਰਨ ਲੱਗ ਗਈ ਹੈ। ਔਰ ਮਾਲਕ ਚੜ੍ਹਦੀ ਕਲਾ ਰੱਖੇ ਤੇ ਦੁਆਵਾਂ ਸਾਰੇ ਪੰਜਾਬੀਆਂ ਦੀਆਂ ਕੰਮ ਆ ਗਈਆਂ ਨੇ। ਸੋ ਬਸ ਇਸੇ ਤਰ੍ਹਾਂ ਇੰਪਰੂਵਮੈਂਟ ਹੁੰਦੀ ਰਹੇ। ਕੱਲ੍ਹ ਤੱਕ
ਅਰਦਾਸਾਂ ਦੇ ਵਿੱਚ ਸ਼ਕਤੀ ਹੁੰਦੀ ਹੈ, ਉਹ ਸ਼ਕਤੀ ਅਸਰ ਵਿਖਾ ਰਹੀ ਹੈ।
ਮਹਾਰਾਜ, ਅਰਦਾਸਾਂ ਦੇ ਨਾਲ ਹੀ ਡਾਕਟਰਾਂ ਦੇ ਹੱਥਾਂ ਦੇ ਵਿੱਚ ਉਹਨਾਂ ਨੇ ਜਸ ਪਾਤਾ। ਠੀਕ ਹੈ, ਹੁਣ ਪਰਮਾਤਮਾ ਬਸ ਜਦੋਂ ਰਿਸਪੌਂਡ ਕਰਨ ਲੱਗੀ ਬਾਡੀ ਪਹਿਲਾਂ ਨਾਲੋਂ ਬੈਟਰ ਹੈ ਤੇ ਹੁਣ ਬਸ ਮਾਲਕ ਮਿਹਰ ਕਰੇ, ਬਸ ਹੁਣ ਤੰਦਰੁਸਤ ਹੋ ਜਾਣਾ ਉਹਨਾਂ, ਰਿਕਵਰ ਕਰ ਜਾਣਾ ਉਹਨੇ, ਜਲਦੀ ਕਰ ਜਾਣਾ, ਕਿਉਂਕਿ ਸ਼ੇਰ ਬੰਦਾ, ਯੰਗ ਮੁੰਡਾ, ਜਵਾਨ ਹੈ, ਸਪੋਰਟਸਮੈਨ ਹੈ। ਔਰ ਵਧੀਆ, ਸੋ ਉਹਨੇ ਕਰ ਜਾਣਾ ਰਿਕਵਰ। ਹੁਣ ਸਾਡਾ ਵੀ ਥੋੜ੍ਹਾ ਜਿਹਾ ਹੌਸਲਾ ਬਣ ਗਿਆ। ਸੋ ਕੱਲ੍ਹ ਤਾਂ ਸਾਰੇ ਹੀ ਡਰੇ ਹੋਏ ਸੀਗੇ। ਸੋ ਹੁਣ ਵੀ ਇੱਕ ਤੁਹਾਡੇ ਮੀਡੀਆ ਦੇ ਜ਼ਰੀਏ ਰਾਹੀਂ ਕਹਿਣਾ ਕਿ ਪੋਡਕਾਸਟ ਵਾਲੇ ਬਹੁਤ ਸਾਰੇ ਲੋਕ ਗਲਤ ਨਿਊਜ਼ ਫੈਲਾ ਰਹੇ ਨੇ, ਉਹ ਨਾ ਫੈਲਾਓ ਪਲੀਜ਼, ਇਹ ਚੰਗੀ ਗੱਲ ਨਹੀਂ ਹੈਗੀ। ਸੋ Rajvir Jawanda ਬਿਲਕੁਲ ਠੀਕ ਹੈ, ਰਿਕਵਰੀ ਵੱਲ ਨੂੰ ਵੱਧ ਰਿਹਾ ਔਰ ਦੁਆਵਾਂ ਦੀ ਲੋੜ ਆ ਤੁਹਾਡੀਆਂ, ਹੋਰ ਦੁਆਵਾਂ ਕਰੋ ਉਹਦੇ ਲਈ ਕਿ ਜਲਦ ਤੋਂ ਜਲਦ ਰਿਕਵਰ ਕਰ ਜੇ ਸਾਰਾ।
ਝੂਠੇ ਵਿਊਜ਼ ਲਈ ਝੂਠੀਆਂ ਪੋਸਟਾਂ ਪਾ ਕੇ
ਇਹ ਨਾ ਕਰੋ ਬਾਈ ਜੀ, ਹੱਥ ਬੰਨ੍ਹ ਕੇ ਬੇਨਤੀ ਹੈ, ਨਾ ਕਰੋ ਇਹ ਵਿਊ, ਚਾਰ ਵਿਊ ਲਈ ਤੁਸੀਂ ਆਪਣੇ ਸਾਡਾ ਹੀਰੇ ਵਰਗਾ ਭਰਾ ਤੇ ਇਦਾਂ ਨਾ ਕਰੋ।
10 ਸਾਲ ਦਾ ਕਹਿੰਦੇ ਬੇਟਾ, 4 ਸਾਲ ਦੀ ਬੇਟੀ ਹੈ।
ਹਾਂ, ਛੋਟੇ ਬੱਚੇ ਛੋਟੇ ਨੇ ਹਲੇ, ਹਾਂਜੀ, ਛੋਟੇ ਬੱਚੇ ਨੇ ਤੇ ਫਾਦਰ ਵੀ ਹੈ ਨਹੀਂ ਤੇ ਬਸ ਯਾਰ ਪਰਮਾਤਮਾ ਨੇ ਸੁਣ ਲਈ ਹੈ ਮਾਲਕ। ਚਲੋ ਸੱਟ ਵੱਜ ਗਈ, ਕੋਈ ਗੱਲ ਨਹੀਂ, ਰਿਕਵਰੀ ਵੱਲ ਨੂੰ ਵੱਧ ਰਿਹਾ, ਬਸ ਇਹੀ ਬਹੁਤ ਵੱਡੀ ਗੱਲ ਆ ਸਾਡੇ ਲਈ।
ਅੱਜ ਸੋਸ਼ਲ ਮੀਡੀਆ ਤੇ ਇੱਕ ਹੋਰ ਵੀ ਟ੍ਰੈਂਡ ਚੱਲ ਗਿਆ ਅਵਾਰਾ ਪਸ਼ੂਆਂ ਨੂੰ ਲੈ ਕੇ ਵੀ ਸਰਕਾਰ ਸੈਸ ਤੇ ਲੈ ਲੈਂਦੀ ਹੈ, ਕੌ ਸੈਸ ਲੈ ਲੈਂਦੀ ਹੈ, ਹੋਰ ਕਈ ਸੈਸ ਲੈ ਲੈਂਦੀ ਹੈ, ਲੇਕਿਨ ਇਸ ਸਮੱਸਿਆ ਨੂੰ ਦੂਰ ਕਰਨ 'ਚ ਕੋਈ ਕੰਮ ਨਹੀਂ ਕਰਦੀ।
ਬਾਈ ਜੀ, ਇਹ ਤਾਂ ਮੈਂ ਪਹਿਲਾਂ ਵੀ ਕਹਿ ਚੁੱਕਿਆ, ਕੱਲ੍ਹ ਵੀ ਕਿਹਾ ਸੀ ਕਿ ਬਦਕਿਸਮਤੀ ਹੈ ਇਸ ਕੰਟਰੀ ਦੀ ਇਹ, ਕਿੰਨੀਆਂ ਜਾਨਾਂ ਜਾ ਰਹੀਆਂ ਨੇ ਇਸ ਕਰਕੇ। ਪ੍ਰਸ਼ਾਸਨ ਇੱਥੇ ਰਾਜਨੀਤਿਕ ਧੰਦਾ, ਸਭ ਤੋਂ ਵੱਡੀ ਗੱਲ ਇਹ ਹੈ, ਪ੍ਰਸ਼ਾਸਨ ਦੇ ਵਿੱਚ ਬੈਠੇ ਨੇ ਬੰਦੇ, ਜਿਹਦੀ ਚੱਲਦੀ ਹੈ ਤਾਂ ਠੀਕ ਹੈ। ਹੁਣ ਦੁਨੀਆ ਮਰ ਰਹੀ ਹੈ, ਕਿਸੇ ਦਾ ਇਕੱਲਾ ਇਕੱਲਾ ਹੁੰਦਾ, ਅਸੀਂ ਵੀ ਇਕੱਲੇ ਇਕੱਲੇ ਹੀ ਹਾਂ, ਹੈ ਨਾ। ਸੋ ਮੈਂ ਇਸ ਕਰਕੇ ਕਹਿੰਦਾ ਕਿ ਵੀ ਬੰਦੇ ਦੀ ਜਾਨ ਬਹੁਤ ਜ਼ਰੂਰੀ ਹੈ, ਪਸ਼ੂਆਂ ਨਾਲੋਂ ਬੰਦੇ ਦੀ ਜਾਨ ਬਹੁਤ ਜ਼ਰੂਰੀ ਹੈ। ਠੀਕ ਹੈ, ਇਸ ਕਰਕੇ ਪਸ਼ੂਆਂ ਇਹ ਤਾਂ ਪ੍ਰਸ਼ਾਸਨ ਨੇ ਕਰਨਾ ਕੰਮ, ਆਮ ਬੰਦਾ ਤਾਂ ਕਰ ਨਹੀਂ ਸਕਦਾ, ਨਹੀਂ ਤਾਂ ਹਰ ਬੰਦਾ ਟਾਰਗੇਟ ਜ਼ਿਆਦਾ ਕਲਾਕਾਰਾਂ ਨੂੰ ਹੀ ਕਰਦੇ ਆ ਲੋਕੀ।
ਹਰ ਆਰਟਿਸਟ ਬੰਦਾ, ਕੋਈ ਵੀ ਪੰਜਾਬ ਤੇ ਮੁਸੀਬਤ ਕਿਸੇ ਤਰ੍ਹਾਂ ਦੀ ਵੀ ਆਈ ਹੈ ਤਾਂ ਆਰਟਿਸਟਾਂ ਨੇ ਸਭ ਤੋਂ ਜ਼ਿਆਦਾ ਮੂਹਰੇ ਹੋ ਕੇ ਹੱਲਾਸ਼ੇਰੀ ਦਿੱਤੀ ਹੈ। ਪਰ ਪੰਜਾਬ ਪਿਆਰ ਵੀ ਬਹੁਤ ਕਰਦਾ ਆਰਟਿਸਟਾਂ ਨੂੰ ਪੰਜਾਬ। ਸੋ Rajvir Jawanda ਚੜ੍ਹਦੀ ਕਲਾ 'ਚ ਆ ਜੀ, ਅੱਜ ਦੇ ਟਾਈਮ 'ਚ ਰਿਕਵਰੀ ਵੱਲ ਵੱਧ ਰਿਹਾ, ਬਸ ਸਾਡੇ ਲਈ ਇਹੀ ਬਹੁਤ ਵੱਡੀ ਗੱਲ ਹੈ।
ਤੁਹਾਡੇ ਤੇ ਨੇੜਲੇ ਸੰਬੰਧ ਵੀ ਹੈ ਰਾਜਵੀਰ ਦੇ?
ਮੈਨੂੰ ਇੱਕ ਦਿਨ ਪਹਿਲਾਂ ਹੀ ਮੁਲਾਕਾਤ ਅਸੀਂ CBTL ਤੇ, ਉਹ ਵੀ ਬੈਠੇ ਸੀਗੇ, ਅਚਾਨਕ ਹੀ ਮੈਂ ਵੀ ਚਲਾ ਗਿਆ ਉੱਧਰ ਤੇ ਉਸ ਤੋਂ ਦੂਜੇ ਦਿਨ ਬਸ ਇਹ ਹੈਪਨ ਹੋ ਗਿਆ।
ਕੀ ਗੱਲਾਂ ਹੋਈਆਂ ਸੀ ਉਸ ਦੌਰਾਨ?
ਗੱਲ ਗੁੱਲ ਕੁਛ ਨਹੀਂ ਹੋਈ, ਜ਼ਿਆਦਾ ਨਹੀਂ ਗੱਲ ਹੋਈ, ਤਾਂ ਉਹ ਦੋਸਤਾਂ ਨਾਲ ਬੈਠੇ ਸੀ, ਮੈਂ ਕਿਹਾ ਚੱਲ ਕੋਈ ਨਹੀਂ, ਇੰਜੋਏ ਕਰੋ, ਕੋਈ ਗੱਲ ਨਹੀਂ। ਅਸੀਂ ਵੀ ਥੋੜ੍ਹਾ ਕੋਈ ਮੈਨੂੰ ਮਿਲਣ ਆਇਆ ਸੀਗਾ, ਅਸੀਂ ਸਾਈਡ ਤੇ ਬੈਠੇ ਸੀਗੇ ਤੇ ਤਾਂ ਕਰਕੇ।
ਅੱਗੇ ਤਾਂ ਕਹਿੰਦੇ ਪ੍ਰੋਜੈਕਟ ਵੀ ਬਹੁਤ ਰੱਖੇ ਹੋਏ ਨੇ, ਕਈ ਸੁਪਨੇ ਵੀ ਆ ਅੱਗੇ ਦੇ।
ਸੁਪਨੇ ਸਾਰਿਆਂ ਦੇ ਅੱਜ ਦੇ ਟੌਪ ਦਾ ਆਰਟਿਸਟ ਆ, ਪੀਕ ਤੇ ਆ ਪੂਰਾ। ਸਭ ਤੋਂ ਵੱਡੀ ਗੱਲ ਇਹ ਲੋਕੀ ਪਿਆਰ ਕਰਦੇ, ਦੇਖੋ ਕਿੱਦਾਂ ਧੱਕਾ ਪੈ ਰਿਹਾ, ਤਾਂ ਪਿਆਰ ਪਿਆਰ ਦੀ ਗੱਲ ਹੈ। ਸੋ ਹਰਮਨ ਪਿਆਰਾ ਗਾਇਕ ਹੈ, ਸੋ ਪੰਜਾਬ ਲਈ ਬਹੁਤ ਮਾਣ ਵਾਲੀ ਗੱਲ ਹੈ।
ਪੰਜਾਬੀ ਬੋਲੀ, ਪੰਜਾਬੀ ਕਲਚਰ ਨੂੰ ਪ੍ਰਮੋਟ ਕਰਨ
ਤਾਂ ਕਲਚਰ ਨੂੰ ਪ੍ਰਮੋਟ ਕਰ ਰਿਹਾ, ਸਾਡੇ ਲਈ ਤਾਂ ਬਹੁਤ ਵੱਡੀ ਗੱਲ ਹੈ ਜੀ, ਸਾਡੇ ਸਾਰੇ ਪੰਜਾਬ ਲਈ ਬਹੁਤ ਵੱਡੀ ਗੱਲ ਹੈ। ਪੰਜਾਬੀਆਂ ਦੀ ਦੁਆਵਾਂ ਕਰਕੇ ਰਿਕਵਰੀ ਹੋ ਰਹੀ ਹੈ ਇਹ। ਡਾਕਟਰ ਜਿੱਦਾਂ ਕੱਲ੍ਹ ਗੱਲ ਕਰਦੇ ਸੀਗੇ, ਸੋ ਅੱਜ ਦੁਆਵਾਂ ਪੰਜਾਬੀਆਂ ਨੇ ਕੀਤੀਆਂ ਨੇ, ਸੋ ਤੇ ਉਹਦਾ ਰਿਜ਼ਲਟ ਵੀ ਮਿਲ ਰਿਹਾ। ਪੰਜਾਬੀਓ ਦੁਆਵਾਂ ਕਰਦੇ ਰਹੋ, ਸਾਰੇ ਫੈਨਸ ਆ ਜਿੰਨੇ ਪੰਜਾਬ ਪੰਜਾਬੀ ਨੂੰ ਪਿਆਰ ਕਰਨ ਵਾਲੇ, ਸਾਰੇ ਦੁਆਵਾਂ ਕਰਦੇ ਰਹੋ, ਸਾਡਾ ਭਰਾ ਠੀਕ ਠਾਕ ਹੋ ਜੇ, ਤੰਦਰੁਸਤ ਹੋ ਜੇ। Thank you.
ਬਿਲਕੁਲ ਬਿਲਕੁਲ, ਦੇਖੋ ਸਾਡਾ ਭਰਾ ਤੰਦਰੁਸਤ ਹੋ ਜੇ, ਠੀਕ ਠਾਕ ਹੋ ਜੇ। Surjit Khan ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿ ਰਹੇ ਨੇ ਕਿ ਦੁਆਵਾਂ ਜਿਹੜੀਆਂ ਕੀਤੀਆਂ, ਅਰਦਾਸਾਂ ਜਿਹੜੀਆਂ ਕੀਤੀਆਂ, ਅੱਜ ਉਹ ਅਰਦਾਸਾਂ ਦੁਆਵਾਂ ਜਿਹੜੀਆਂ ਨੇ ਉਹ ਰੰਗ ਲਿਆਉਂਦੀਆਂ ਹੋਈਆਂ ਨਜ਼ਰ ਆਈਆਂ ਨੇ ਔਰ ਉਨੀ ਅਰਦਾਸਾਂ ਕਰਕੇ ਰਾਜਵੀਰ ਦੀ ਸਿਹਤ ਦੇ ਵਿੱਚ ਸੁਧਾਰ ਹੋ ਰਿਹਾ ਹੈ। ਉਹਨਾਂ ਨੇ ਰਿਸਪੌਂਡ ਕਰਨਾ ਜਿਹੜਾ ਉਹ ਸ਼ੁਰੂ ਕਰ ਦਿੱਤਾ ਹੈ। ਕੈਮਰਾ ਪਰਸਨ ਅਨਿਲ ਦੇ ਨਾਲ ਵਿਨੀਤ ਕਪੂਰ, ਦੈਨਿਕ ਸਵੇਰਾ ਟੀਵੀ, ਮੋਹਾਲੀ।